ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਪੰਜਾਬ ਹਰਿਆਣਾ ਟਰੈਕਟਰ ਉੱਪਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਟਰੈਕਟਰ ਮੇਲਾ ਤਲਵੰਡੀ ਸਾਬੋ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਅੱਜ ਆਪਾਂ ਪਹੁੰਚੇ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਸਵਰਾਜ 855, 2013 ਮਾਡਲ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਟਾਇਰ ਟੂਰ ਬਿਲਕੁਲ ਨਵੇਂ ਨੇ। ਹਰਿਆਣਾ ਨੰਬਰ ਹੈ। 4,35,000 ਰੁਪਏ ਡਿਮਾਂਡ ਹੈ ਜੀ। ਦੇਖ ਸਕਦੇ ਹੋ ਟਰੈਕਟਰ ਤੁਸੀਂ, reverse PTO, double distributor tractor ਹੈ। ਅੱਗੇ ਹੈਗਾ ਜੀ 911, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ। ਮਾਡਲ ਹੈਗਾ 1998 ਜੀ। ਰੇਟ ਰੱਖਿਆ 2,35,000 ਰੁਪਏ। ਪੰਜਾਬ ਨੰਬਰ ਟਰੈਕਟਰ ਹੈ ਜੀ। ਅੱਗੇ ਆਪਣੇ ਕੋਲ ਹੈਗਾ ਜੀ ਸਵਰਾਜ 855। ਦੇਖ ਸਕਦੇ ਹੋ ਟਰੈਕਟਰ, ਰਿਵਰਸ ਪੀਟੀਓ ਟਰੈਕਟਰ ਹੈ। 2011 ਮਾਡਲ ਟਰੈਕਟਰ ਹੈ ਜੀ। ਦੇਖ ਸਕਦੇ ਹੋ ਤੁਸੀਂ ਹਾਲਤ। 3,15,000 ਰੁਪਏ ਮਾਲਕ ਵੀਰ ਨੇ ਡਿਮਾਂਡ ਰੱਖੀ ਹੈ। ਅੱਗੇ ਆ ਗਿਆ ਜੀ ਸਵਰਾਜ 735। ਦੇਖ ਸਕਦੇ ਹੋ ਹਾਲਤ ਤੁਸੀਂ, ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈ। ਦੇਖ ਸਕਦੇ ਹੋ ਤੁਸੀਂ, ਟਾਇਰ ਟੂਰ ਚੈੱਕ ਕਰ ਸਕਦੇ ਹੋ। ਮਾਡਲ ਹੈ 1996, ਰੇਟ 1,35,000 ਰੁਪਏ। ਅੱਗੇ ਆ ਗਿਆ ਮਹਿੰਦਰਾ 265 DI ਜੀ। ਇਹ ਦੇਖ ਸਕਦੇ ਹੋ, ਟਰੈਕਟਰ ਬਹੁਤ ਹੀ ਸਾਫ਼ ਹੈ ਵੀ। ਹਰਿਆਣਾ ਨੰਬਰ ਟਰੈਕਟਰ ਹੈ ਜੀ। 92 ਮਾਡਲ, 1,17,000 ਰੁਪਏ ਰੇਟ ਹੈ ਜੀ। ਅੱਗੇ ਹੈ ਸਵਰਾਜ 724। ਦੇਖ ਸਕਦੇ ਤੁਸੀਂ ਹਾਲਤ, 1988 ਮਾਡਲ ਟਰੈਕਟਰ ਹੈ ਜੀ। 90,000 ਰੁਪਏ ਡਿਮਾਂਡ ਰੱਖੀ ਹੈ। ਅੱਗੇ ਆ ਗਿਆ ਆਇਸ਼ਰ 241 ਜੀ। ਹਾਲਤ ਤੁਸੀਂ ਦੇਖ ਹੀ ਸਕਦੇ ਹੋ। 99 ਮਾਡਲ ਟਰੈਕਟਰ ਹੈ, 1,35,000 ਰੁਪਏ ਡਿਮਾਂਡ ਹੈ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ ਹੈ ਟਰੈਕਟਰ। 2006 ਮਾਡਲ ਹੈ ਜੀ। 2,10,000 ਰੁਪਏ ਡਿਮਾਂਡ ਹੈ। ਬਾਕੀ ਤੁਸੀਂ ਮੰਡੀ ਤੇ ਆ ਕੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। 265 DI ਜੀ ਅੱਗੇ, 1994 ਮਾਡਲ, 1,05,000 ਰੁਪਏ ਮਾਲਕ ਵੀਰ ਨੇ ਡਿਮਾਂਡ ਰੱਖੀ ਹੈ। ਅੱਗੇ ਆ ਗਿਆ ਜੀ HR 241, 95 model tractor ਹੈ। 1,10,000 ਰੁਪਏ ਡਿਮਾਂਡ ਹੈ। ਹਰਿਆਣਾ ਨੰਬਰ ਟਰੈਕਟਰ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਫ਼ ਸੁਥਰੀ ਹਾਲਤ ਵਿੱਚ ਟਰੈਕਟਰ ਹੈ। ਅੱਗੇ ਆਪਣੇ ਕੋਲੇ ਆ ਗਿਆ ਜੀ ਫੋਰਡ 3600 ਟਰੈਕਟਰ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਆ, ਆਲ ਓਰੀਜਨਲ ਟਰੈਕਟਰ ਹੈ, ਕਿਸੇ ਤੋਂ ਰੰਗ ਪੇਂਟ ਨਹੀਂ ਹੋਇਆ। 95 ਮਾਡਲ ਟਰੈਕਟਰ ਹੈ ਜੀ। 1,35,000 ਰੁਪਏ ਡਿਮਾਂਡ ਹੈ। ਅੱਗੇ ਫਿਰ ਫੋਰਡ 3600 ਆ ਗਿਆ ਜੀ। ਦੇਖ ਸਕਦੇ ਹੋ ਤੁਸੀਂ ਹਾਲਤ, ਇਹ ਦੁਬਾਰਾ ਰੀਪੇਂਟ ਹੋਇਆ ਹੋਇਆ ਜੀ। 1,32,000 ਰੁਪਏ ਡਿਮਾਂਡ ਹੈ। 74 ਮਾਡਲ ਹੈ ਜੀ। ਅੱਗੇ ਆ ਗਿਆ ਜੀ ਸੋਨਾਲੀਕਾ 745। ਦੇਖ ਸਕਦੇ ਹੋ ਤੁਸੀਂ ਹਾਲਤ, 2004 ਮਾਡਲ, 1,80,000। ਫਾਰਮ ਟਰੈਕ ਚੈਂਪੀਅਨ, 2018 ਮਾਡਲ ਜੀ, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਟਰੈਕਟਰ ਹੈ। ਦੇਖ ਸਕਦੇ ਹੋ ਟਰੈਕਟਰ ਦੀ ਹਾਲਤ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ।
4,40,000 ਰੁਪਏ ਡਿਮਾਂਡ ਹੈ ਜੀ। ਅੱਗੇ ਆ ਗਿਆ ਸਵਰਾਜ 855, ਬਹੁਤ ਹੀ ਸਾਫ਼ ਸੁਥਰੀ ਹਾਲਤ ਵਿੱਚ ਟਰੈਕਟਰ ਹੈ, ਘਰੇ ਰੱਖਿਆ ਹੋਇਆ ਟਰੈਕਟਰ ਹੈ ਜੀ। 98 ਮਾਡਲ ਟਰੈਕਟਰ ਹੈ, 2,25,000 ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ, ਬਾਹਰ ਪੰਪ ਕੱਢਿਆ ਹੋਇਆ ਜੀ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ, ਦੇਖ ਸਕਦੇ ਤੁਸੀਂ ਹਾਲਤ ਮੰਡੀ ਤੇ ਆ ਕੇ। ਅੱਗੇ ਆ ਗਿਆ ਜੀ ਫਾਰਮ ਟਰੈਕ 45, ਜੋ ਕਿ ਅੱਧੇ ਟਾਇਰਾਂ ਦੇ ਵਿੱਚ, 2017 ਮਾਡਲ, 4,35,000 ਰੁਪਏ ਡਿਮਾਂਡ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ ਹੈ ਤਾਂ Tractor mandi talwandi sabo ਤੇ ਆ ਕੇ ਖਰੀਦ ਸਕਦੇ ਹੋ। ਹਰੇਕ ਬੁੱਧਵਾਰ ਇਹ ਮੰਡੀ ਲੱਗਦੀ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।